ਚੀਮਾ ਸਾਹਿਬ ਅਕੈਡਮੀ ਮਾਮਲੇ ਦੇ ਵਿੱਚ ਬਾਬਾ ਜੈਵਿੰਦਰ ਸਿੰਘ ਦੇ ਖਾਸ ਸਾਥੀ ਮਲਕੀਤ ਸਿੰਘ ਕਾਲਾ ਦੇ ਖੁਲਾਸੇ ਲਗਾਤਾਰ ਜਾਰੀ ਨੇ। ਮਲਕੀਤ ਸਿੰਘ ਕਾਲਾ ਦਾ ਇੱਕ ਹੋਰ ਖੁਲਾਸਾ ਬੇਹੱਦ ਸਨਸਨੀਪੂਰਨ ਹੈ। ਕਾਲਾ ਦੇ ਵੱਲੋਂ ਕੀਤੇ ਇਸ ਖੁਲਾਸੇ ਨੂੰ ਜੇ ਸੱਚ ਮੰਨੀਏ ਤਾਂ ਪਤਾ ਲੱਗਦਾ ਹੈ ਕਿ ਇਸ ਪੂਰੇ ਮਾਮਲੇ ਦੇ ਵਿੱਚ Baru Sahib ਟਰੱਸਟ ਦੇ ਨਾਲ ਜੁੜੇ ਜਗਜੀਤ ਸਿੰਘ ਕਾਕਾ ਵੀਰ ਜੀ ਅਤੇ ਹੋਰ ਪ੍ਰਮੁੱਖ ਲੋਕਾਂ ਨੂੰ ਕਥਿਤ ਰੂਪ ਦੇ ਵਿੱਚ ਮਾਰਨ ਦੇ ਲਈ ਮੋਗਾ ਜ਼ਿਲ੍ਹੇ ਦੇ ਕੁਝ ਲੋਕਾਂ ਨੂੰ ਸੁਪਾਰੀ ਦੇ ਕੇ ਕੁਝ ਪੈਸੇ ਵੀ ਦਿੱਤੇ ਗਏ ਸਨ।
ਨਹੀਂ ਮਤਲਬ ਉਦੋਂ ਬਾਅਦ ਜਾਂਦੇ ਨਾ ਮਤਲਬ ਰਹੇ ਆ ਜੀ ਉੱਥੇ, ਜਿਵੇਂ ਹੁਣ ਮੂਹਰਲੇ ਬੰਦੇ ਦੇ ਨਾਲ ਸਾਡੇ ਜਾਂਦੇ ਰਹੇ ਨੇ ਤੇ ਮਤਲਬ ਕਿ ਬਸ ਸੰਤ ਮਹਾਰਾਜ ਦੀ ਕਿਰਪਾ ਹੋ ਰਹੀ। ਜੇ ਮਹਾਰਾਜ ਲੱਖਾ ਹੋ ਗਿਆ, ਮੈਂ, ਤਾਰੀ ਜੀ, ਹਾਕਮ ਤੇ ਇੱਕ ਦੋ ਬੰਦੇ ਕਮੇਟੀ ਵਾਲੇ ਪਿੰਡ ਦੇ ਹੋਰ ਜੀ ਜਾਂਦੇ ਰਹੇ।
ਅੱਛਾ। ਕਮੇਟੀ ਵਾਲਾ ਕੌਣ ਕੌਣ ਸੀ?
ਕਮੇਟੀ ਵਾਲੇ ਮੁੰਡੇ ਹੈਗੇ ਜੀ, ਜਿਵੇਂ ਰਾਜੂ ਨੰਬਰਦਾਰ ਆ ਜੀ, ਸੇਵਕਾ ਦਾ ਉਹ ਲੱਤ ਕੱਟਿਆ ਹੋਇਆ ਮੁੰਡਾ ਜੀ।
ਕਾਲਾ ਅਨੁਸਾਰ ਉਹ ਅਤੇ ਉਸਦੇ ਕੁਝ ਸਾਥੀ ਪੂਰੇ ਨਸ਼ੇ ਦਾ ਸੇਵਨ ਕਰਕੇ ਆਪਣੇ ਮਕਸਦ ਨੂੰ ਕਾਮਯਾਬ ਕਰਨ ਦੇ ਲਈ ਜਾਂਦੇ ਸਨ। ਲਹਿਰਾਗਾਗਾ ਵਿਖੇ ਇੱਕ ਪ੍ਰੋਗਰਾਮ ਦੇ ਵਿੱਚ ਵੀ ਉਹਨਾਂ ਨੇ ਆਪਣੇ ਮਕਸਦ ਨੂੰ ਕਾਮਯਾਬ ਕਰਨ ਦੀ ਕੋਸ਼ਿਸ਼ ਕੀਤੀ, ਪਰ ਕਾਮਯਾਬ ਨਹੀਂ ਹੋਏ।
ਆਪਾਂ ਲਹਿਰੇ ਗਏ ਆ ਜੀ, ਉੱਥੇ ਘੱਟ ਹੋਇਆ ਸਰ। ਅਸੀਂ ਇੰਨੇ ਕਲਤਾਨ ਦੀ ਨਸ਼ੇ ਚ ਨਾ ਮਹਾਰਾਜ ਜੀ ਅਸੀਂ ਆਏ, ਅਸੀਂ ਤਾਂ ਲਹਿਰੀ ਉਰੀ ਫਿਰਦੇ ਸੀ, ਮੰਤਰੀ ਨੂੰ ਮਿਲਦੇ ਜੀ, ਸਾਨੂੰ ਨਹੀਂ ਪਤਾ ਸਾਡੇ ਲੈ ਗਏ ਐਮਸੀ ਜਾ ਕੇ ਉਹ।
ਅੱਛਾ।
ਅਸੀਂ ਤਾਂ ਸਵੇਰੇ ਮਤਲਬ ਕਿ ਢੇਰ ਸਿੰਘ ਮਿਲ ਕੇ ਆਏ ਆ, ਮਤਲਬ ਕਿ ਸ਼ਾਮ ਦੁਪਹਿਰ ਤੋਂ ਬਾਅਦ ਐਮਸੀ ਲੈ ਗਏ। ਐਮਸੀਆਂ ਦੇ ਵਿੱਚੋਂ ਹਰਕਤ ਕਰਦੇ ਸੀ ਸਾਰੇ ਵਿੱਚੋਂ ਜੀ ਬੰਦੇ ਵੀ ਸਾਨੂੰ ਚੱਕ ਕੇ ਲੈ ਗਏ, ਸਾਨੂੰ ਛੁਡਾ ਕੇ ਲੈ ਕੇ ਆਓ ਜੀ। ਅਸੀਂ ਪੰਜ ਸੱਤ ਸਰੀਰ ਦੀ ਅਸੀਂ ਤਾਂ ਗੱਡੀ ਉਧਰੋਂ ਲਈ ਆਉਂਦੇ ਸੀਗੇ, ਸਿੱਧੀ ਵਗ ਗਈ ਉਧਰ ਨੂੰ।
ਨਹੀਂ।
ਨਸ਼ੇ, ਹਾਂ ਨਸ਼ਾ ਦੀ ਪੂਰਾ ਜੀ ਤਾਂ ਹੀ
ਉਹ ਮੜਾ ਜਦੋਂ ਦਾ ਰੌਲਾ ਪਿਆ ਨਾ, ਕੰਮ ਫੁੱਲ ਹੀ ਰਹਿੰਦਾ ਸੀਗਾ, ਸੂਈ ਲਾਲ ਰਹਿੰਦੀ ਸੀਗੀ ਇੱਕ ਮਿੰਟ।
ਉਹਦੇ ਚੱਲਦਾ ਸੂਈ ਲਾਲ ਜੀ ਰਹਿੰਦੀ ਸਾਡੀ ਤਾਂ ਜੀ।
ਸੂਈ ਨਾਲ ਮਤਲਬ?
ਸੂਈ ਲਾਲ ਤੇ
ਤੜਕੀ ਪੀ ਲੈਂਦੇ, ਮੈਂ ਤੜਕੀ ਨਸ਼ਾ ਕਰ ਲੈਂਦੇ ਜੀ, ਬਸ ਚੱਲੀ ਜਾਂਦਾ ਸ਼ਾਮ ਤੱਕ ਜੀ।
ਤੇ ਇਹ ਆਪਣਾ।
ਕਾਲਾ ਦੀ ਗੱਲ ਮੰਨੀਏ ਤਾਂ ਬਾਬਾ ਜੈਵਿੰਦਰ ਇਸ ਪੂਰੇ ਮਾਮਲੇ ਵਿੱਚ ਸ਼ਾਮਿਲ ਸਨ। ਉਹਨਾਂ ਦੇ ਨਿਰਦੇਸ਼ ਤੇ ਹੀ ਅਸੀਂ ਅਤੇ ਕਈ ਹੋਰ ਲੋਕ, ਜਿਨ੍ਹਾਂ 'ਚ ਬਣਾਈ ਗਈ ਕਮੇਟੀ ਦੇ ਮੈਂਬਰ ਵੀ ਸ਼ਾਮਿਲ ਸਨ, ਨੇ ਸੁਪਾਰੀ ਦੇ ਕੇ ਕਾਕਾ ਵੀਰ ਜੀ ਤੇ ਕੁਝ ਹੋਰ ਲੋਕਾਂ ਦਾ ਕੰਮ ਖਤਮ ਕਰਨ ਲਈ ਤਾਣਾ ਬਾਣਾ ਬੁਣਿਆ। ਪਰ ਇਸ ਲਈ ਇਕੱਠੇ ਕੀਤੇ ਪੈਸੇ, ਜਿਨ੍ਹਾਂ 'ਚ ਫੀਸਾਂ ਦੇ ਪੈਸੇ ਵੀ ਸ਼ਾਮਿਲ ਸਨ, ਸੁਪਾਰੀ ਦੇ ਤੌਰ ਤੇ ਦੇਣੇ ਸਨ, ਪਰ ਪਹਿਲਾਂ ਹੀ ਸਹੇੜੇ ਹੋਰ ਖਰਚਿਆਂ ਕਾਰਨ ਕਈ ਵਾਰ ਸੁਪਾਰੀ ਦੇ ਪੈਸੇ ਪੂਰੇ ਨਹੀਂ ਹੋ ਸਕੇ ਤੇ ਉਹਨਾਂ ਦੀ ਜਾਨ ਬਚ ਗਈ।
ਮਹਾਰਾਜ ਚੱਲ ਪਈ ਗੋਲੇ ਚੱਲ ਪਈ ਦੇ ਲਹਿਰੇ ਗਾ ਕੇ ਜੀ।
ਗੋਲੀ ਚੱਲੀ ਆ, ਪਿਸਟਲ ਕੱਢੇ ਉੱਥੇ।
ਪਿਸਤੌਲ ਤਾਂ ਕੱਢ ਲਿਆ ਸੀ ਉਹਨੇ, ਲੱਖੇ ਨੇ ਕੱਢਿਆ ਸੀ।
ਹਾਂ, ਉਦੋਂ ਆਮੋ ਸਾਹਮਣੇ ਹੋਏ ਆ ਸਾਰੇ।
ਤੇ ਉੱਤੇ ਜੀ ਤੇ ਲਹਿਰੇ ਵਾਲਾ ਉੱਤੇ ਤਾਂ ਕੋਈ ਨਹੀਂ ਦਿੱਤਾ ਵਾ ਜੀ। ਉੱਥੇ ਅਸੀਂ ਉੱਧਰ ਹੀ ਆਏ ਸੀ ਮੋਗੇ ਖੜੀਆਂ ਜੀ, ਤੇ ਉੱਥੇ ਰਸਤੇ ਸਾਨੂੰ ਦੱਸਿਆ ਵਿਆ ਕਰਕੇ ਉਹ ਬੰਦੇ ਨੂੰ ਲੈ ਕੇ ਜਾ ਕੇ ਅਸੀਂ ਮੁੜਿਆ ਜੀ।
ਅੱਛਾ।
ਮਹਾਰਾਜ ਕੱਟੀ ਜਾਂਦੇ ਅਸੀਂ ਤੇ ਜਿਹੜਾ ਨਹੀਂ ਸੜ ਜਾਣਾ ਸੀ, ਜਿਹੜਾ ਜਵਾਕ ਰੋਲ ਜਾਣੇ ਸੀ ਸਾਰੇ ਜੀ।
ਤਾਂ ਦੱਸ ਦੇ ਵਿਅਕਤੀ ਨੂੰ ਦੱਸ ਦੇ।
ਨਾ ਸਪਾਰੀਆਂ ਕੋਈ ਸਾਰਿਆਂ ਨਹੀਂ ਸੀ, ਐਵੇਂ ਕੋਈ ਜੀ।
ਨਹੀਂ ਤਾਂ ਵੀ ਸਹੀ।
ਵੀਰ ਜੀ ਦੀ ਹੈਗੀ ਜੀ, ਤੇਰੀ ਤਾਂ ਹੈ ਨਹੀਂ ਇਹਦੀ।
ਨਹੀਂ, ਹੋਰ ਕੀ ਸੀ?
ਭੁਪਿੰਦਰ ਦੀ ਤੇ ਕਾਕਾ ਵੀ ਦੀ, ਤੇਰੀ ਨਹੀਂ ਹੈਗੀ।
ਤਾਂ ਮੇਰੀ ਦੇਵੀ ਤੋਂ ਮੇਰਾ ਕੀ ਸੀ?
ਮਾਰਨ ਵਾਸਤੇ ਮਹਾਰਾਜ ਹੋਰ ਕਾਹਦੇ ਵਾਸਤੇ ਵੀਰ ਜੀ ਨੂੰ ਮਾਰਨ ਮਹਾਰਾਜ ਪੂਰਾ ਪਲਾਨ ਦੇ ਚਲੋ ਜੀ, ਮਹਾਰਾਜ ਦੀ ਕਿਰਪਾ ਨਾਲ ਬਚ ਕੇ ਸੰਤ ਮਹਾਰਾਜ। ਉਹ ਤੇ ਮੋਗੇ ਨਾਲ ਵੀ ਉਹੀ ਜਿਹੜੇ ਦੱਸ ਰਹੇ ਨੇ ਧੱਲੇ ਗਏ ਨਹੀਂ, ਉਹ ਕੀ ਗੱਲ ਹੋਈ ਨਾ, ਸਾਡੇ ਨਾਲ ਹੀ ਗੱਲ ਹੋਈ ਸੀ, ਸਾਨੂੰ ਪੈਸੇ ਨਹੀਂ ਮਿਲੇ ਜਦੋਂ 5 ਲੱਖ ਰੁਪਏ ਵਗ ਵੀ ਗਿਆ ਜੀ ਦੋ ਤਿੰਨ ਬੰਦੇ ਦਾ।
ਕੱਲੇ।
ਉਹ ਅਗਲਾ ਕਿਹੜਾ ਬਾਕੀ ਦੇ ਮੋੜਦਾ ਜੀ।
ਹਾਂ।
ਇਹਨਾਂ ਨੇ 4-5 ਲੱਖ ਰੁਪਇਆ ਦੇ ਵੀ ਦਿੱਤਾ ਸੀ।
ਅਗਲਾ ਕਹਿੰਦਾ ਲਿਆਓ ਪਹਿਲਾਂ ਪੈ ਬਾਕੀ ਜੀ 4-5 ਲੱਖ ਬਥੇਰੇ, ਬਾਕੀ 4-5 ਲੱਖ ਕਿਹੜੇ ਗੱਲੇ ਬਣ ਗਏ, ਉਹ ਤੇ ਕਿਹੜਾ ਪਤਾ ਲੱਗਦਾ ਸੀ ਮੱਝ। ਇਹ ਤਾਂ ਮਹਾਰਾਜ ਅਸੀਂ ਉਹਦੀ ਪੰਜ ਬੰਦੇ ਜੀ ਮੂਹਰੇ, ਬਾਕੀ ਜੈਵਿੰਦਰ ਦੇ ਹੋਈ ਦੀ ਜੈਸ ਵੀ ਹਾਂ ਚੱਕ ਦੋ ਜੀ, ਉਹ ਚੱਕਣਾ ਜੀ ਹੋਰ ਛੁੱਟੀ ਚੁੱਕ ਦੋ ਜੀ, ਚੱਕਣਾ ਜੀ।
Jaivinder Singh ਨੇ ਕਿਹਾ ਚੁੱਕ ਦੋ, ਮਾਰ ਦੋ ਜਿਹਨੂੰ ਮਾਰਨਾ ਆਹ।
ਨਹੀਂ, ਹੁਣ ਮੈਨੂੰ ਇੱਕ ਗੱਲ ਦੱਸੋ।
ਹਾਂਜੀ।
ਇਸੇ ਦੌਰਾਨ ਕਾਲਾ ਉੱਥੋਂ Baru Sahib ਟਰੱਸਟ ਦੇ ਬਾਬਾ ਇਕਬਾਲ ਸਿੰਘ ਦੀ ਸ਼ਰਨ ਵਿੱਚ ਆ ਗਿਆ। ਹੁਣ ਇਸ ਖੁਲਾਸੇ ਤੋਂ ਬਾਅਦ ਇੱਕ ਵਾਰ ਫੇਰ ਸਾਬਿਤ ਹੋ ਗਿਆ ਹੈ ਕਿ ਇਸ ਮਾਮਲੇ ਦੇ ਵਿੱਚ ਕਿੰਨੀਆਂ ਗੰਭੀਰ ਸਾਜ਼ਿਸ਼ਾਂ ਨੂੰ ਅੰਜਾਮ ਦਿੱਤਾ ਗਿਆ ਹੈ ਤੇ ਜੇ ਉਹ ਪੂਰੀਆਂ ਹੋ ਜਾਂਦੀਆਂ ਤਾਂ ਇਸ ਜਗ੍ਹਾ ਖੂਨੀ ਖੇਲ ਦੇ ਵਿੱਚ ਕਈ ਨਿਰਦੋਸ਼ਾਂ ਦਾ ਖੂਨ ਡੁੱਲਣਾ ਸੀ। ਹੁਣ ਲੋਕਾਂ ਦੇ ਵਿੱਚ ਆਮ ਚਰਚਾ ਹੈ ਕਿ ਜੇਕਰ ਮਲਕੀਤ ਸਿੰਘ ਕਾਲਾ ਦੀ ਗੱਲ 'ਚ ਸੱਚਾਈ ਹੈ ਤਾਂ ਇਹ ਸਵਾਲ ਖੜਾ ਹੁੰਦਾ ਹੈ ਕਿ ਬਾਬਾ ਜੈਵਿੰਦਰ ਸਿੰਘ, ਜੋ ਕਿ ਆਪਣੇ ਆਪ ਨੂੰ ਧਾਰਮਿਕ ਹਸਤੀ ਮੰਨਦੇ ਨੇ, ਨੂੰ ਇਸ ਤਰ੍ਹਾਂ ਇਸ ਵਿਵਾਦ ਦੇ ਵਿੱਚ ਕਿਸੇ ਦੀ ਸੁਪਾਰੀ ਦੇਣੀ ਕਿੱਥੋਂ ਤੱਕ ਸਹੀ ਹੈ ਤੇ ਜਾਇਜ਼ ਹੈ, ਤੇ ਕੀ ਉਹਨਾਂ ਵਰਗੇ ਵਿਅਕਤੀ ਲਈ ਇਹ ਗੱਲ ਸਹੀ ਹੈ ਜੋ ਖੁਦ ਲੰਬੇ ਸਮੇਂ ਤੋਂ ਲੋਕਾਂ ਨੂੰ ਆਪਸੀ ਪਿਆਰ ਅਤੇ ਮਾਨਵਤਾ ਦਾ ਸੰਦੇਸ਼ ਦੇਣ ਵਾਲੀ ਸੰਸਥਾ Baru Sahib ਨਾਲ ਜੁੜ ਰਹੇ ਸਨ। Bureau report, Azad TV news.